ਤੁਸੀਂ ਦੇਖ ਰਹੇ ਹੋ S M Z News ਤੇ ਕਿ Neki Di Hatti, ਜਿਨ੍ਹਾਂ ਨੇ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਹੋਇਆ ਹੈ ਕਿ ਲੋਕਾਂ ਨੂੰ ਸਸਤਾ ਤੇ ਅੱਛੀ ਕੁਆਲਿਟੀ ਦਾ ਰਾਸ਼ਨ ਮਿਲੇ, ਤੇ ਆਓ ਕਰਦੇ ਹਾਂ ਇਸ ਬਾਰੇ ਖਾਸ ਗੱਲਬਾਤ।
ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡਾ ਜਿੰਨੇ ਵੀ ਸੋਸ਼ਲ ਮੀਡੀਆ ਮੀਡੀਆ ਵਾਲੇ ਨੇ, ਉਹਨਾਂ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਮੀਡੀਆ ਤੋਂ ਬਗੈਰ ਅਸੀਂ ਜ਼ੀਰੋ ਹਾਂ, ਕਿਉਂਕਿ ਮੀਡੀਆ ਹੀ ਜਿਹੜਾ ਨੇਕੀ ਕੰਮ ਕਰ ਰਿਹਾ, ਜਿਹੜਾ ਗਲਤ ਕੰਮ ਕਰਦਾ, ਉਹਨੂੰ ਅੱਗੇ ਪਹੁੰਚਾਉਂਦੀ ਹੈ, ਪਬਲਿਕ 'ਚ ਲਿਆਉਂਦੇ। ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ। ਤੁਹਾਨੂੰ ਮੈਂ ਦੱਸਣਾ ਚਾਹ ਰਿਹਾ, ਮੈਂ Helpfull N G O welfare society ਤੋਂ ਦੀਪਕ ਗਰਗ। ਸਾਡੀ ਜਿਹੜੀ ਐਨ ਜੀ ਓ, ਇਹ ਨਹੀਂ ਕਿ ਵੀ ਅਸੀਂ ਅੱਜ Neki Di Hatti ਖੋਲ੍ਹਣ ਲੱਗੇ, ਸਾਡਾ ਕੋਈ ਬਿਜ਼ਨਸ ਨਹੀਂ ਹੈਗਾ। ਅਸੀਂ ਜਿਹੜੀ ਸਾਡੀ ਐਨ ਜੀ ਓ, ਜਿੰਨੇ ਵੀ ਸਾਡੇ ਮੈਂਬਰ ਹੈ, ਇਹ ਜਿਹੜੀ Neki Di Hatti ਵੀ ਖੁੱਲ੍ਹੀ ਹੈ, ਸਾਡੇ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਖੁੱਲ੍ਹੀ ਹੈ। ਸਾਡਾ ਨੇਕੀ ਦਾ ਗੱਲਾ ਲੱਗਿਆ ਹੈਗਾ, ਜਿਹੜਾ ਵੀ ਹੈ ਜੋ ਖਰਚਾ ਹੈ, ਡਾਇਲਸਿਸ ਮਰੀਜ਼, ਜਿਹੜੀ ਵੀ ਅਸੀਂ ਸੇਵਾ, ਕੱਲ੍ਹ ਵੀ ਅਸੀਂ ਇੰਟਰਵਿਊ ਤੁਹਾਨੂੰ ਕੀਤਾ ਹੀ ਹੈਗੀ। ਜਿਹੜੇ ਸਾਡੇ ਵੀ ਇੰਨੇ ਮੈਂਬਰ ਨੇ, ਮੈਂ ਸਾਰੇ ਸਮਾਜ, ਜਿੰਨੇ ਵੀ ਸਮਾਜ ਸੇਵਕ, ਜਿੰਨੀ ਐਨ ਜੀ ਓ, ਜਿੰਨੇ ਬਾਬੇ ਨਾਨਕ ਜੀ ਦੀ ਹੱਟੀ ਖੁੱਲ੍ਹੀ ਹੈ ਸਰਬੱਤ ਦੇ ਭਲੇ ਦੀ, ਸਾਰੇ ਨੂੰ ਕਹਿ ਰਿਹਾ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਕਿਉਂਕਿ ਤੁਸੀਂ ਲੋਕੀ ਇੰਨਾ ਕੁ ਵਧੀਆ ਕੰਮ ਕਰ, ਤੁਹਾਨੂੰ ਦੇਖ ਕੇ ਲੋਕੀ ਵੀ ਅੱਗੇ ਵਧ ਰਹੇ ਨੇ। ਤੇ ਇੱਕ ਮੇਰੀ ਇੱਕ ਉਹਨਾਂ ਨੂੰ ਇੱਕ ਸਿਚੁਏਸ਼ਨ ਹੈ, ਮੈਂ ਇੱਕ ਸੰਦੇਸ਼ਾ ਦੇਣਾ ਚਾਹ ਰਿਹਾ, ਜਿੰਨੇ ਵੀ ਇਹ ਲੋਕੀ ਨੇ ਜਿਹੜੇ ਜ਼ਰੂਰਤਮੰਦ ਮਰੀਜ਼ ਨੇ, ਬੱਚੇ ਨੇ ਪੜ੍ਹਾਈ ਵਾਲੇ, ਉਹਨਾਂ ਦੀ ਵੀ ਮਦਦ ਕਰਨ, ਕਿਉਂਕਿ ਉਹ ਜ਼ਰੂਰੀ ਹੈ, ਤਾਂ ਹੀ ਸਾਡਾ ਇਹ ਕੰਮ ਸਫਲ ਹੋਊਗਾ, ਨਹੀਂ ਤਾਂ ਇਹ ਬਿਜ਼ਨਸ ਹੋ ਜਾਊਗਾ। ਜੇ ਆਪਾਂ ਜੇ ਬਿਜ਼ਨਸ ਇਹਨੂੰ ਬਿਜ਼ਨਸ ਹੀ ਕਹਾਂਗੇ, ਜੇ ਆਪਾਂ ਕਿਸੇ ਗਰੀਬ ਜ਼ਰੂਰਤਮੰਦ ਦਾ, ਗਰੀਬ ਦਾ ਕਹਿਣਾ ਗਲਤ ਹੈ, ਜ਼ਰੂਰਤਮੰਦ ਹੈ, ਬੇਸਹਾਰਾ ਹੈ, ਜਦ ਤੱਕ ਅਸੀਂ ਉੱਥੋਂ ਉਹ ਨਹੀਂ ਕਰ ਸਕਦੇ, ਕਿਸੇ ਮਦਦ ਨਹੀਂ ਕਰ ਸਕਦੇ, ਸਾਡਾ ਇਹ ਕੰਮ ਸਾਰੇ ਬੇਕਾਰ ਨੇ।
ਤਾਂ ਅੱਜ ਜਿਵੇਂ ਕਿ ਤੁਸੀਂ ਅ, ਰਾਸ਼ਨ ਕਰਿਆਨੇ ਦੀ ਦੁਕਾਨ ਖੋਲ੍ਹੀ ਹੈ ਇੱਥੇ, ਤਾਂ ਮੈਡੀਕਲ ਸੁਵਿਧਾਵਾਂ ਵੀ ਤੁਸੀਂ ਦੇ ਰਹੇ ਹੋ, ਇਸ ਤੋਂ ਇਲਾਵਾ ਹੋਰ ਕੀ ਕੀ ਤੁਸੀਂ ਫਿਊਚਰ ਦੇ ਵਿੱਚ ਸੋਚਿਆ ਕਿ?
ਤੁਹਾਨੂੰ ਮੈਂ ਇੱਕ ਖੁਸ਼ਖਬਰੀ ਦੀ ਗੱਲ ਦੱਸ ਰਿਹਾ, ਸਾਡਾ ਜਲਦੀ ਹੀ ਸਾਡੇ ਨਾਲ ਕੇ ਕੇ ਡਾਕਟਰ ਕੇ ਕੇ ਅਰੋੜਾ ਜੀ ਖੜ੍ਹੇ ਨੇ, ਸਾਡੇ ਫਾਊਂਡਰ ਮੈਂਬਰ ਨੇ, ਨਵੀਨ ਜੀ ਖੜ੍ਹੇ ਨੇ, ਸਾਡੇ ਪੁਲਿਸ ਮਹਿਕਮੇ ਤੋਂ ਇੰਸਪੈਕਟਰ ਸਾਹਿਬ ਆਏ ਨੇ, ਰਜਵੰਤ ਰਾਜਵੰਤ ਸਿੰਘ ਜੀ, ਅਤੇ ਸਾਡੇ ਹੋਰ ਮੈਂਬਰ ਸਾਰੇ ਇੱਥੇ ਖੜ੍ਹੇ ਨੇ। ਸਾਡਾ ਮੈਡੀਕਲ ਸਟੋਰ, ਸਾਡੇ ਜਨਰਲ ਸੈਕਟਰੀ ਇੱਥੇ ਖੜ੍ਹੇ ਨੇ, ਸਾਡੇ ਯਸ ਜੀ। ਜਲਦ ਹੀ ਤਕਰੀਬਨ ਇੱਕ ਮਹੀਨੇ, ਕਿਉਂਕਿ ਮੈਡੀਕਲ ਸਟੋਰ, ਨੇਕੀ ਦਾ ਮੈਡੀਕਲ ਸਟੋਰ ਖੁੱਲ੍ਹਣ ਜਾ ਰਿਹਾ ਹੈ। ਪਰਮਾਤਮਾ ਨੇ ਚਾਹਿਆ ਇੱਕ ਜਨ ਔਸ਼ਧੀ ਕੇਂਦਰ ਖੋਲ੍ਹਾਂਗੇ, ਇੱਕ ਇੰਗਲਿਸ਼ ਦਵਾਈਆਂ ਦਾ ਅਸੀਂ ਮੈਡੀਕਲ ਸਟੋਰ ਖੋਲ੍ਹਾਂਗੇ। ਇਹ ਤਾਂ ਸਭ ਤੋਂ ਪਹਿਲਾਂ ਹੈ। ਬਾਕੀ ਛੇ ਹਲਕੇ ਨੇ, ਅਸੀਂ ਚਾਹਾਂਗੇ ਜਿੱਥੇ ਸਾਡੇ ਮਰੀਜ਼ ਵੱਧ ਰਹੇ ਨੇ, ਫੰਡ ਘੱਟ ਰਹੇ ਨੇ। ਫੰਡ ਕਿਉਂ ਘੱਟ ਰਹੇ ਨੇ? ਲੋਕਡਾਊਨ ਕਰਕੇ ਲੋਕਾਂ ਦੇ ਬਿਜ਼ਨਸ ਨਹੀਂ, ਅਸੀਂ ਕਿਸੇ ਨੂੰ ਕਹਿ ਨਹੀਂ ਸਕਦੇ।
ਛੇ ਏਰੀਆ 'ਚ ਅਸੀਂ ਨੇਕੀ ਦੀ ਹੱਟੀਆਂ ਖੋਲ੍ਹੀਏ, ਜਿੰਨੇ 'ਚ ਛੇ ਹਲਕੇ ਨੇ। ਇਹ ਮੇਨ ਸਾਡਾ ਇੱਕ ਰਹੂਗੀ ਇੱਥੇ। ਤੇ ਇਸ ਤਰ੍ਹਾਂ ਹੀ ਮੈਡੀਕਲ ਸਟੋਰ, ਜਨ ਔਸ਼ਧੀ ਕੇਂਦਰ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਜਨ ਔਸ਼ਧੀ ਹੈ ਕੀ। ਸੱਤਰ ਪਰਸੈਂਟ ਲੋਕੀ ਇਸ ਚੀਜ਼ ਬਾਰੇ ਜਾਣਦੇ ਨੇ ਕਿ ਜਨ ਔਸ਼ਧੀ ਕੇਂਦਰ ਹੈ ਕੀ। ਮੈਂ ਕਿਸੇ ਦੀ ਨਾ ਤਾਂ ਕਿਸੇ ਕਰਿਆਨੇ ਵਾਲੇ ਦੀ, ਨਾ ਕਿਸੇ ਮੈਡੀਕਲ ਸਟੋਰ ਦੀ ਬੁਰਾਈ ਕਰਨਾ ਚਾਹ ਰਿਹਾ। ਮੈਂ ਹੁਣ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ, ਸਾਡੇ ਵਿਚਕਾਰ ਕੇ ਕੇ ਅਰੋੜਾ ਜੀ, ਸਤਿਅਮ ਹਸਪੀਟਲ ਵਾਲੇ ਡਾਕਟਰ ਕੇ ਕੇ ਅਰੋੜਾ ਜੀ ਆਏ ਨੇ। ਇਹ ਇੱਕ ਮਹਾਨ ਹਸਤੀ ਹੈ, ਸਮਾਜ ਨੂੰ ਨਹੀਂ ਪਤਾ ਇਸ ਚੀਜ਼ ਬਾਰੇ, ਕਿਉਂਕਿ ਸਜਾ ਜਿਹੜਾ ਸਮਾਜ ਹੈ ਨਾ, ਹੀਰਿਆਂ ਨੂੰ ਲੱਭਦਾ ਹੀ ਨਹੀਂ ਹੈਗਾ। ਇਹ ਸਾਡੇ 'ਚ ਜਿਹੜੇ ਹੀਰੇ ਨੇ, ਮੈਨੂੰ ਇਹਨਾਂ ਨੇ ਇੱਕ ਦਿਨ ਬੁਲਾਇਆ ਹੈਗਾ, ਕਹਿੰਦਾ ਗਰਗ ਸਾਹਿਬ, ਕੋਈ ਵੱਡਾ ਕੰਮ ਕਰੀਏ ਜਿਹਦੇ 'ਚ ਦੁਨੀਆ ਵੀ ਸਾਡੀ ਜਾਣੇ, ਜੇ ਅਸੀਂ ਚਲੇ ਵੀ ਜਾਈਏ ਨਾ, ਜਿੰਨੇ ਵੀ ਤੁਹਾਡੇ ਟਰਸਟੀ ਨੇ, ਮੈਂਬਰ ਨੇ, ਉਸ ਚੀਜ਼ ਨੂੰ ਜਾਣਨ, ਲੋਕੀ ਉਹਦਾ ਫਾਇਦਾ ਉਠਾਉਣ। ਮੈਂ ਕਿਹਾ ਡਾਕਟਰ ਸਾਹਿਬ ਦੱਸੋ। ਕਹਿੰਦੇ ਗਰਗ ਸਾਹਿਬ, ਕੋਈ ਚਾਰ ਕਿੱਲੇ ਜਗ੍ਹਾ ਲਓ ਤੇ ਆਪਾਂ ਹਸਪਤਾਲ ਇਹੋ ਜਿਹਾ ਖੋਲ੍ਹੀਏ ਜਿੱਥੇ ਹਰ ਇੱਕ ਗਰੀਬ ਦਾ ਇਲਾਜ ਹੋ ਸਕੇ, ਜਾਂ ਕੋਈ ਇਹੋ ਜਿਹੀ ਬਿਮਾਰੀ ਹੈ ਜਿਹਦਾ ਉਹਦਾ ਜ਼ਰੂਰਤਮੰਦ ਦਾ ਫਿਰ ਇਲਾਜ ਹੋ ਸਕੇ। ਤੇ ਮੈਂ ਹੁਣ ਤੁਹਾਨੂੰ ਇਹ ਗੱਲ ਕਹਾਂਗਾ, ਮੇਰਾ ਕੁਛ ਨਹੀਂ ਹੈ, ਜੋ ਹੈ ਮੇਰੇ ਜਿੰਨੇ ਵੀ ਟਰਸਟੀ ਮੈਂਬਰ ਨੇ, ਆ ਭਾਈ ਸਾਹਿਬ ਸਾਰੇ ਜਿੰਨੇ ਵੀ ਆਏ ਨੇ ਹੁਣ।
ਬਿਲਕੁਲ ਜੀ, ਅਸੀਂ Helpfull N G O ਦੇ ਵਿੱਚ ਗਰਗ ਸਾਹਿਬ ਦੇ ਟੀਮ ਦੇ ਮੈਂਬਰ ਹਾਂ। ਅਸੀਂ ਹਲੇ ਬਿਗਨਿੰਗ ਵਾਲੀ ਸਟੇਜ ਦੇ ਵਿੱਚ ਹਾਂ। ਲਾਕਡਾਊਨ ਦੇ ਦੌਰਾਨ ਅਸੀਂ ਜਿੰਨਾ ਸਾਡੇ ਤੋਂ ਹੋ ਸਕਿਆ ਰਾਸ਼ਨ ਦੀ ਸਪਲਾਈ, ਪੂਅਰ ਪੀਪਲ ਨੂੰ ਖਾਣਾ ਵੰਡਣ ਦੀ ਸਪਲਾਈ, ਪਲੱਸ ਡਾਇਲਸਿਸ ਦੀ ਸਪਲਾਈ ਦਾ ਕੰਮ ਕਰਦੇ ਰਹੇ ਹਾਂ। ਸਾਡੀ ਅੱਗੇ ਦੀ ਪਲੈਨਿੰਗ ਹੈ ਕਿ ਅਸੀਂ ਸਾਰੇ ਮੈਂਬਰ ਇਕੱਠੇ ਹੋ ਕੇ ਕੋਈ ਵੱਡਾ ਪ੍ਰੋਜੈਕਟ ਲਾਈਏ, ਜਿਹਦੇ ਵਿੱਚ ਸਾਰੀ ਇਹ ਮੈਡੀਕਲ ਸੁਵਿਧਾ ਤੇ ਖਾਣੇ ਦੀ ਸੁਵਿਧਾ ਗਰੀਬ ਤੋਂ ਗਰੀਬ ਆਦਮੀ ਤੱਕ ਪਹੁੰਚ ਸਕੇ।
ਅ, ਬੜੀ ਖੁਸ਼ੀ ਦੀ ਗੱਲ ਹੈ ਕਿ Neki Di Hatti ਐਨ ਜੀ ਓ ਨੇ ਮਿਲ ਕੇ ਖੋਲ੍ਹੀ ਹੈ, ਜਿੱਥੇ ਕਿ ਹੋਲਸੇਲ ਦੇ ਵਿੱਚ ਜਿਹਨੇ ਵੀ ਆਪਣੀਆਂ ਖਾਣ ਵਾਲੀਆਂ ਆਈਟਮਸ ਨੇ, ਜਿੰਨੇ ਵੀ ਖਾਣ ਵਾਲੀਆਂ ਆਈਟਮ ਨੇ, ਇਹ ਤੁਹਾਨੂੰ ਸਸਤੇ ਰੇਟ ਮੁਹੱਈਆ ਕਰਵਾ ਰਹੇ ਆ। ਇਹ ਗਰੀਬ ਬੰਦੇ ਵਾਸਤੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਮੈਂ ਤਾਂ ਇਹ ਵੀ ਕਹੂੰਗਾ ਕਿ ਹੋਰ ਵੀ ਕਈ ਐਨ ਜੀ ਓ ਉੱਠਣ ਅਤੇ ਹੋਰ ਵੀ ਜਿਹੜੀਆਂ ਚੀਜ਼ਾਂ ਨੇ, ਮਤਲਬ ਖਾਣ ਪੀਣ ਵਾਲੀਆਂ ਜਾਂ ਹੋਰ ਚੀਜ਼ਾਂ ਲੋਕਾਂ ਨੂੰ ਦਿੱਤੀਆਂ ਜਾਣ, ਤਾਂ ਜੋ ਗਰੀਬ ਬੰਦਾ ਆਪਣਾ ਆਪ ਨੂੰ ਸਾਂਭ ਸਕੇ।
ਬਸ ਇਹੀ ਕਹਿਣਾ ਚਾਹਾਂਗੇ ਜੀ, ਗਰੀਬ ਆਦਮੀ ਵਾਸਤੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਐਨ ਜੀ ਓ ਨੇ। ਇਹਨਾਂ ਦੇ ਸੋਚ ਬਹੁਤ ਵਧੀਆ ਇਹਨਾਂ ਦੀ। ਇਹ ਜਿਹੜਾ ਹਰ ਇੱਕ Helpfull ਬੰਦੇ ਵਾਸਤੇ ਉਹਨੂੰ ਲਿਆ ਰਹੇ ਨੇ, ਸਾਰਿਆਂ ਦੇ ਵਾਸਤੇ ਖਾਣ ਪੀਣ ਦੀ ਆਈਟਮਾਂ ਨੇ, ਰੇਟ ਬਿਲਕੁਲ ਰੀਜ਼ਨੇਬਲ, ਜੋ ਨੋ ਪ੍ਰੋਫਿਟ ਨੋ ਲੋਸ ਦੇ ਉੱਤੇ ਕੰਮ ਕਰ ਰਹੇ ਜਾ ਰਹੇ ਨੇ। ਇਹਦੇ ਲਈ ਬਹੁਤ ਅਸੀਂ ਇਹਨਾਂ ਦੇ ਧੰਨਵਾਦੀ ਹਾਂ ਬਹੁਤ, ਜਿਹੜਾ ਇਹਨਾਂ ਨੇ ਇੰਨਾ ਕੁਛ ਕੀਤਾ। ਪਰਮਾਤਮਾ ਹੋਰ ਵੀ ਇਹਨਾਂ ਨੂੰ ਸਭ ਉਹ ਦਵੇ ਪਰਮਾਤਮਾ। ਅਸੀਂ ਇਹਨਾਂ ਦੇ ਨਾਲ ਹਾਂ, ਸਾਰਿਆਂ ਦੇ ਨਾਲ ਜੁੜ ਕੇ ਅਸੀਂ ਇਹਨਾਂ ਦੇ ਨਾਲ ਬਾਹਾਂ ਦੇ ਨਾਲ ਬਾਹਾਂ ਮੜ ਕੇ ਖੜ੍ਹੇ ਹਾਂ।
ਅਸੀਂ ਚਾਹਾਂਗੇ ਹੋਰ ਅੱਗੇ ਬਹੁਤ ਅੱਗੇ ਵਧਣ, ਇਹ ਐਨ ਜੀ ਓ ਬਹੁਤ ਵਧਣੀ ਚਾਹੀਦੀ ਅੱਗੇ।
ਮੈਂ ਇਹ ਕਹਿਣਾ ਚਾਹੁੰਦਾ ਗਰੀਬ ਨਵੀਨ ਮੈਂ ਨਵੀਨ ਅਗਰਵਾਲ, ਐਮ ਕੇ ਟ੍ਰੇਡਰ, ਮੰਡੀ ਬਾਗ ਬੂਟੇ ਸ਼ਾਹ ਤੋਂ। ਮੈਂ ਚਾਹੁੰਦਾ ਚਾਹੁੰਦਾ ਕਿ ਗਰੀਬ ਨੂੰ ਸਸਤਾ ਰਾਸ਼ਨ ਮਿਲੇ, ਗਰੀਬ ਨੂੰ ਰੋਟੀ ਵਧੀਆ ਮਿਲੇ, ਹਰ ਚੀਜ਼ ਵਧੀਆ ਮਿਲੇ। ਇਸ ਕਰਕੇ ਛੋਟਾ ਜਿਹਾ ਉਪਰਾਲਾ ਕੀਤਾ। ਬਾਕੀ ਤੁਸੀਂ ਸਾਰਿਆਂ ਨੂੰ ਪਤਾ ਹੀ ਹੈ ਕਿ ਦੇਖੋ।
ਜੀ ਸਰ, ਇਹ ਸੰਸਥਾ ਅ, ਕਿੰਨੇ ਟਾਈਮ ਤੋਂ ਕੰਮ ਕਰ ਰਹੀ ਹੈ?
ਇੱਕ ਸਾਲ ਤੋਂ ਕਰ ਰਹੀ ਹੈ ਜੀ। ਪਹਿਲਾਂ ਲੰਗਰ ਸੇਵਾ ਕੀਤੀ, ਫਿਰ ਮਰੀਜ਼ਾਂ ਡਾਇਲਸਿਸ ਕਰਵਾਉਣੀ, ਬੱਚਿਆਂ ਨੂੰ ਪੜ੍ਹਾਈ ਕਰਾਉਣੀ।
ਤੇ ਹੁਣ ਤੱਕ ਹੋਰ ਕੀ ਕੀ ਐਕਟੀਵਿਟੀਆਂ ਕਰ ਚੁੱਕੇ ਹੋ?
ਐਕਟੀਵਿਟੀ ਇੱਕ ਸਾਲ ਤੁਸੀਂ ਲੰਗਰ, ਲੋਕਡਾਊਨ ਲੰਗਰ ਵੰਡਿਆ, ਗਰੀਬਾਂ ਨੂੰ ਡਾਇਲਸਿਸ ਕਰਾਈ, ਬੱਚਿਆਂ ਨੂੰ ਪੜ੍ਹਾਈ ਕਰਾਈ, ਤਿੰਨ ਚਾਰ ਕੰਨਿਆਂ ਦਾ ਵਿਆਹ ਕਰਾਇਆ ਜੀ।
ਤੇ ਤੁਹਾਨੂੰ ਲੱਗਦਾ ਹੈ ਕਿ ਇਹ ਸੰਸਥਾ ਜੋ ਕਰ ਰਹੀ ਹੈ ਇਸ ਤਰ੍ਹਾਂ, ਮਤਲਬ ਕਿ ਹੋਲਸੇਲ ਰੇਟ ਤੇ, ਜਿਵੇਂ ਕਹਿ ਰਹੇ ਕਿ ਗਰੀਬਾਂ ਨੂੰ ਸਸਤਾ ਰਾਸ਼ਨ ਮਿਲੇ, ਠੀਕ ਹੈ, ਤੇ ਇਸ ਦੇ ਵਿੱਚ ਹੋਰ ਲੋਕਾਂ ਨੂੰ ਵੀ ਸਹਿਯੋਗ ਦੇਣਾ ਚਾਹੀਦਾ?
ਲੋਕਾਂ ਨੂੰ ਵੱਧੋ ਵੱਧ ਚੜ੍ਹ ਕੇ ਆਉਣਾ ਚਾਹੀਦਾ, ਸਹਿ- ਸਹਿਯੋਗ ਦੇਣਾ ਚਾਹੀਦਾ। ਸਸਤਾ ਰਾਸ਼ਨ ਮਿਲਦਾ, ਵਧੀਆ ਕੁਆਲਿਟੀ ਮਿਲਦੀ ਹੈ।
ਜਿਸ ਤਰ੍ਹਾਂ ਕਿ Helpfull NGO ਵੱਲੋਂ ਇੰਨੇ ਸਾਰੇ ਉਪਰਾਲੇ ਕੀਤੇ ਗਏ ਆ, ਅੱਜ ਨਾਲ ਮੈਡੀਕਲ ਸੁਵਿਧਾਵਾਂ ਵੀ ਦੇ ਰਹੇ ਹੋ, ਰਾਸ਼ਨ ਦਾ ਵੀ ਤੁਸੀਂ ਉਪਰਾਲਾ ਕੀਤਾ ਹੈ, ਤਾਂ ਹੋਰ ਕੀ ਕੀ ਅ, ਆਉਣ ਵਾਲੇ ਟਾਈਮ ਦੇ ਵਿੱਚ?
ਅਸੀਂ ਆਉਣ ਵਾਲੇ ਟਾਈਮ 'ਚ ਹੌਲੀ ਹੌਲੀ, ਜਿਵੇਂ ਹੁਣ ਜਿਵੇਂ ਸ- ਦੱਸ ਹੀ ਦਿੱਤਾ ਮੇਰੇ ਫਾਦਰ ਸਾਹਿਬ ਨੇ ਕਿ ਹਾਂ ਵੀ ਦਵਾਈਆਂ ਅਸੀਂ ਸ਼ੁਰੂ ਕਰਾਂਗੇ, ਤੇ ਹੌਲੀ ਹੌਲੀ ਜਿਵੇਂ ਇੱਕ ਆ ਕਰਿਆਨਾ ਸਟੋਰ, ਜਿਵੇਂ ਹੁਣ ਦੁੱਗਰੀ 'ਚ ਖੁੱਲਿਆ ਇਹ ਇਹ ਅਸੀਂ ਹੌਲੀ, ਹੁਣ Ludhiana ਇੰਨਾ ਵੱਡਾ ਹੈ ਤੇ ਪਹਿਲਾਂ ਅਸੀਂ ਕ- ਸੋਚਾਂਗੇ ਕਿ ਹਾਂ ਵੀ ਆਉਣ ਵਾਲੇ ਮਹੀਨੇ 'ਚ ਪਹਿਲਾਂ Ludhiana ਕਵਰ ਕੀਤਾ ਜਾਵੇ, ਫਿਰ Ludhiana ਕਵਰ ਕਰਨ ਤੋਂ ਬਾਅਦ ਪੂਰਾ Punjab ਤੇ ਸਾ
ਜਿਵੇਂ ਕਿ ਹੁਣ ਇਹ ਜਾਣਕਾਰੀ ਸਾਨੂੰ ਮਿਲੀ ਹੈ ਕਿ ਅ, ਬੱਚਿਆਂ ਦੀ ਸਟੱਡੀ ਦਾ ਵੀ ਜਿਵੇਂ ਅ, ਖਰਚਾ ਵਗੈਰਾ ਤੁਸੀਂ ਦੇਖ ਰਹੇ ਹੋ, ਤਾਂ ਜਿਸ ਤਰ੍ਹਾਂ ਕਿ ਅੱਜ ਮੈਡੀਕਲ ਸੁਵਿਧਾਵਾਂ ਦੇ ਨਾਲ ਤੁਸੀਂ ਅ, ਹੋਰ ਮਤਲਬ ਕਿ ਵਧੀਆ ਪ੍ਰੋਜੈਕਟ ਲੈ ਕੇ ਆਉਣ ਤੋਂ, ਤਾਂ ਸਰ ਪੜ੍ਹਾਈ ਤੋਂ ਰਿਲੇਟਡ ਵੀ ਕੋਈ ਪ੍ਰੋਜੈਕਟ ਹੈ?
ਹਾਂਜੀ ਹਾਂਜੀ ਜਿਵੇਂ ਹੁਣ ਸਾਡਾ ਪਹਿਲਾ ਪਹਿਲਾ ਮੋਟਿਵ ਹੈ, ਪਹਿਲਾਂ ਹੁਣ ਹਸਪੀਟਲ ਹੈ ਸਾਡਾ। ਦੇਖੋ, ਜਿਹੜਾ ਸਾਡਾ ਮੇਨ ਉਦੇਸ਼ ਹੈ ਹਸਪੀਟਲ। ਹਸਪੀਟਲ ਤੋਂ ਸਾਡਾ ਸੈਕਿੰਡ ਹੈ ਕਿ ਇੱਕ ਅਸੀਂ ਐਵੇਂ ਜਿਹਾ ਸਕੂਲ ਖੋਲੀਏ ਜਿੱਥੇ ਕਿ ਗਰੀਬ ਬੱਚੇ ਪੜ੍ਹ ਸਕਣ, ਜਿਨ੍ਹਾਂ ਕੋਲ ਹੁਣ ਪੈਸੇ ਨਹੀਂ ਹੈਗੇ। ਸੋ ਸਾਰਿਆਂ ਨੂੰ ਪਤਾ ਕਿ ਬਹੁਤ ਐਵੇਂ ਜਿਹੇ ਬੱਚੇ ਨੇ ਜਿਹੜੇ ਗਵਰਨਮੈਂਟ ਸਕੂਲਾਂ 'ਚ ਤੁਹਾਨੂੰ ਪਤਾ ਕਿ ਇੰਨੀ ਵਧੀਆ ਫੈਸਿਲਿਟੀਜ਼ ਨਹੀਂ ਮਿਲ ਪਾਉਂਦੀਆਂ, ਤੇ ਅਸੀਂ ਉਹ ਚਾਹੁੰਦੇ ਕਿ ਉਹੀ ਚੀਜ਼ ਅਸੀਂ ਪ੍ਰਾਈਵੇਟ 'ਚ ਉਹਨਾਂ ਨੂੰ ਦੇਵੇ ਕਿ ਜਿਸ ਕਰਕੇ ਉਹਨਾਂ ਦਾ ਫਿਊਚਰ ਹੋਰ ਵਧੀਆ ਹੋਵੇ ਤੇ ਅੱਗੇ ਜਾ ਕੇ ਹੋਰ ਤਰੱਕੀ ਕਰਨ।
ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਮੇਰਾ ਆਹੀ ਹੈ ਕਿ ਜਿਵੇਂ ਅੱਜ ਦਾ ਟਾਈਮ ਸਭ ਨੂੰ ਪਤਾ ਕਿ ਹਾਂ ਵੀ ਕਰੋਨਾ ਦਾ ਟਾਈਮ ਹੈ, ਸਾਰੇ ਸੇਫ ਰਹਿਣ, ਆਪਣਾ ਘਰੇ ਆਪਣਾ ਸੇਫਟੀ ਰੱਖਣ, ਮਾਸਕ ਪਾ ਕੇ ਰੱਖਣ ਤੇ ਹਾਂ ਵੱਧ ਤੋਂ ਵੱਧ ਜਿੰਨਾ ਹੋਵੇ ਹਿਊਮੈਨਿਟੀ ਵਾਸਤੇ ਕੰਮ ਕਰਨ, ਕਿਉਂਕਿ ਅੱਜ ਦੇ ਟਾਈਮ 'ਚ ਇਨਸਾਨੀਅਤ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜੀ। ਬਿਨਾਂ ਇਨਸਾਨੀਅਤ ਤੋਂ ਕੁਝ ਨਹੀਂ, ਕਿਉਂਕਿ ਅੱਜ ਦਾ ਟਾਈਮ ਸਭ ਤੋਂ ਮਾੜਾ ਟਾਈਮ ਚੱਲਦਾ ਪਿਆ। ਅਗਰ ਆਪਾਂ ਉਸ 'ਚ ਵੀ ਇਨਸਾਨੀਅਤ ਦਾ ਕੰਮ ਨਹੀਂ ਕਰਾਂਗੇ ਤਾਂ ਸਾਡਾ ਕੋਈ ਫਾਇਦਾ ਨਹੀਂ ਇਸ ਧਰਤੀ 'ਤੇ ਆਉਣ ਦਾ।
ਮੇਰਾ ਨਾਮ ਪ੍ਰੇਮ ਸੀ। ਮੈਂ ਇਸ ਐਨ ਜੀ ਓ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਨੂੰ ਡਾਇਲਸਿਸ ਵਾਸਤੇ ਮੇਰੀ ਹੈਲਪ ਕਰਦੇ ਹਨ ਦੀਪਕ ਜੀ, ਔਰ ਲਗਾਤਾਰ ਮੇਰੀ ਘੱਟੋ ਘੱਟ ਵੀ ਤਿੰਨ ਚਾਰ ਮਹੀਨਿਆਂ ਤੋਂ ਲਗਾਤਾਰ ਇਹ ਕਰਦੇ ਆ ਰਹੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਸਾਰੇ ਹੀ ਐਨ ਜੀ ਓ ਦਾ ਬਹੁਤ ਸ਼ੁਕਰਾਨਾ ਕਰਦਾ ਹਾਂ। ਅੱਗੇ ਤੋਂ ਵੀ ਸਾਡੀ ਇਹ ਹੈਲਪ ਕਰਨਗੇ। ਅਸੀਂ ਗਰੀਬ ਜਿਹੜੇ ਕਿ ਡਾਇਲਸਿਸ ਤੋਂ ਰਾਹਤ ਹੋ ਕੇ ਇਹਨਾਂ ਦੇ ਰਹਿਮੋ ਕਰਮ 'ਤੇ ਅਸੀਂ ਪਲ ਰਹੇ ਹਾਂ। ਬਹੁਤ ਬਹੁਤ ਧੰਨਵਾਦ ਕਰਦਾ।
ਪਹਿਲਾਂ ਤੁਸੀਂ ਅ, ਕਿਸੇ ਪ੍ਰਾਈਵੇਟ ਹਸਪੀਟਲ ਤੇ ਇਲਾਜ ਕਰਾ ਰਹੇ ਸੀ?
ਪਹਿਲਾਂ ਮੈਂ ਕਰਦਾ ਸੀ, ਰਾਹੀ ਕੇਅਰ ਸੈਂਟਰ ਤੋਂ ਇਲਾਜ ਕਰਾ ਰਿਹਾ ਸੀ, ਜਿੱਥੇ ਮੇਰਾ ਪੈਸਾ ਬਹੁਤ ਜ਼ਿਆਦਾ ਖਰਚ ਹੋ ਗਿਆ ਵਾ। ਉਸ ਤੋਂ ਬਾਅਦ ਮੈਂ ਫਿਰ
ਕਿੰਨੇ ਤੱਕ ਅ, ਪੈਸੇ ਖਰਚ ਹੋ ਚੁੱਕੇ ਨੇ?
ਤਕਰੀਬਨ ਤਕਰੀਬਨ ਤਿੰਨ ਚਾਰ ਲੱਖ ਰੁਪਇਆ ਖਰਚ ਹੋ ਚੁੱਕਿਆ ਮੇਰਾ।
ਤੇ ਹੁਣ ਇਸ ਸੰਸਥਾ ਤੋਂ ਕਦੋਂ ਤੋਂ ਜੁੜੇ ਹੋ ਤੁਸੀਂ?
ਇਸ ਸੰਸਥਾ ਨਾਲ ਮੈਂ ਚਾਰ ਮਹੀਨਿਆਂ ਤੋਂ ਜੁੜਿਆ ਹੋਇਆ ਵਾਂ। ਚਾਰ ਮਹੀਨਿਆਂ ਤੋਂ ਮੇਰੀ ਹੈਲਪ ਕਰ ਰਹੇ ਨੇ ਦੀਪਕ ਜੀ, ਔਰ ਬਹੁਤ ਅੱਛੇ ਢੰਗ ਨਾਲ ਮੇਰੀ ਹੈਲਪ ਕਰਦੇ। ਜਦੋਂ ਵੀ ਮੈਂ ਫੋਨ ਕਰਦਾ, ਮੇਰਾ ਮੇਰੀ ਸੁਣਵਾਈ ਕਰਦੇ ਹਨ। ਰਾਸ਼ਨ ਵੀ ਮੈਨੂੰ ਪ੍ਰੋਵਾਈਡ ਕਰਦੇ ਹਨ ਮਹੀਨੇ ਦੇ ਮਹੀਨੇ। ਅਸੀਂ ਦੋਨੇ ਮੀਆਂ ਬੀਵੀ ਹਾਂ, ਸੱਠ ਸਾਲ ਦੀ ਉਮਰ ਆ ਸਾਡੀ ਦੋਨਾਂ ਦੀ, ਕੋਈ ਸਾਨੂੰ ਕਮਾਈ ਨਹੀਂ। ਸਾਡਾ ਇੱਕ ਬੇਟਾ, ਉਹ ਆਪਣੇ ਅਲੱਗ ਰਹਿੰਦਾ ਹੈ, ਨਾ ਸਾਨੂੰ ਪੁੱਛਦਾ ਹੈ, ਨਾ ਉਹ ਕੁਛ ਸਾਨੂੰ ਦਿੰਦਾ ਹੈ। ਇਸ ਕਰਕੇ ਅਸੀਂ ਇਹਨਾਂ ਦੀਪਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਦੀ ਸਾਰੀ ਐਨ ਜੀ ਓ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਬਿਮਾਰਾਂ ਵਾਸਤੇ ਹੈਲਪਰ ਬਣ ਕੇ ਆਏ ਨੇ। ਰਾਤ ਰਾਤ ਦਿਨ ਸਾਡੀ ਇਹ ਖੈਰ ਖਾਹ ਹੱਥ ਵਾਸਤੇ ਤਿਆਰ ਰਹਿੰਦੇ ਨੇ। ਅਸੀਂ ਇਹਨਾਂ ਦੀ ਲੰਬੀ ਉਮਰ ਦੀ ਕਾਮਨਾ ਕਰਦੇ ਹਾਂ। ਐਨ ਜੀ ਓ ਨੂੰ ਬਹੁਤ ਬਹੁਤ ਤਰੱਕੀ ਮਿਲੇ।
ਮੈਂ ਬਹੁਤ ਜ਼ਿਆਦਾ ਬਿਮਾਰ ਰਹਿੰਦਾ ਸੀਗਾ, ਸਾਹ ਦੀ ਪ੍ਰੋਬਲਮ ਸੀਗੀ ਮੈਨੂੰ। ਇਹਨਾਂ ਨੇ ਮੇਰਾ ਇਲਾਜ ਕਰਵਾਇਆ ਜੀ।
ਇਹਨਾਂ ਨੇ ਇਲਾਜ ਕਰਾਇਆ। ਤੇ ਤੁਸੀਂ ਪਹਿਲਾਂ ਕਿਤੇ ਪ੍ਰਾਈਵੇਟ ਹਸਪੀਟਲ ਤੋਂ ਇਲਾਜ ਕਰਾ ਰਹੇ ਸੀ?
ਪਹਿਲਾਂ ਆਪ ਹੀ ਜਦੋਂ ਜਿੰਨੇ ਕੁ ਪੈਸੇ ਹੁੰਦੇ ਸੀਗੇ, ਉਨੇ ਕੁ ਦਵਾਈ ਖਾ ਖੂ ਲੈਂਦੇ ਸੀਗੇ, ਆਰਾਮ ਨਹੀਂ ਸੀ ਆਉਂਦਾ। ਪਹਿਲਾਂ ਮੇਰੇ ਭਰਾ ਨੇ ਕਰਾਇਆ ਸੀਗਾ ਜੀ, ਪੰਜਾਹ ਸੱਠ ਹਜ਼ਾਰ ਰੁਪਏ ਮੇਰੇ ਭਰਾ ਨੇ ਲਾਇਆ।
ਕੌਣ ਕੌਣ ਹੈ ਤੁਹਾਡੇ?
ਮੇਰੇ ਫੈਮਿਲੀ 'ਚ ਮੇਰਾ ਭਰਾ ਅਤੇ ਭਾਬੀ ਅਤੇ ਮੇਰੀ ਮਾਤਾ।
ਤੇ ਇਸ ਟਾਈਮ ਤੁਸੀਂ ਹੁਣ ਕੀ ਕਰ ਰਹੇ ਹੋ?
ਕੋਈ ਕੰਮ ਨਹੀਂ ਕਰ ਰਿਹਾ ਜੀ, ਵਿਹਲੇ।
ਤੇ ਇਸ ਸੰਸਥਾ ਦੇ ਨਾਲ ਜੁੜ ਕੇ ਕੁਝ ਕਰ ਰਹੇ ਹੋ ਤੁਸੀਂ ਜਾਂ ਸਿਰਫ ਇਸ ਸੰਸਥਾ ਦੇ ਨਾਲ ਜੁੜ ਕੇ ਤੁਸੀਂ ਕੁਝ ਸਪੋਰਟ ਕਰ ਰਹੇ ਹੋ, ਹੈਲਪ ਕਰ ਰਹੇ ਹੋ, ਜਾਂ ਹਾਲੇ ਸਿਰਫ ਅ, ਤੁਸੀਂ ਆਪਣੇ ਇਲਾਜ ਦੇ ਦੌਰਾਨ?
ਹਾਂਜੀ। ਨਹੀਂ ਨਹੀਂ ਜੀ, ਹੈਲਪ ਤਾਂ ਮੈਂ ਆਪ ਲੈ ਰਿਹਾ ਜੀ ਇਹਨਾਂ ਤੋਂ। ਹਾਂਜੀ ਹਾਂਜੀ, ਹੈਲਪ ਨਹੀਂ ਕਰ ਰਿਹਾ ਜੀ। ਅਤੇ ਪਹਿਲਾਂ ਅਨਮੋਲ ਕਵਾਤਰਾ ਨੇ ਮੇਰੀ ਹੈਲਪ ਕੀਤੀ, ਛੇ ਸੱਤ ਮਹੀਨੇ ਉਹਨਾਂ ਨੇ ਦਵਾਈ ਮੈਨੂੰ ਲੈ ਕੇ ਦਿੱਤੀ, ਖਾਂਦਾ ਰਿਹਾ ਮੈਂ। ਫਿਰ ਉਹਨਾਂ ਨੇ ਹੁਣ ਇਸ ਟਾਈਮ ਬੰਦ ਕਰਤੀ, ਹੁਣ ਇਹ ਬਾਊ ਜੀ ਲੈ ਕੇ ਦੇ ਰਹੇ ਆ।
ਅਸੀਂ ਕਹਿਣਾ ਚਾਹੁੰਦੇ ਹਾਂ, ਜਿਸ ਤਰ੍ਹਾਂ ਅੱਜ ਇਹਨਾਂ ਨੇ Neki Di Hatti ਦਾ ਇੱਕ ਤਰ੍ਹਾਂ ਮਹੂਰਤ ਕੀਤਾ ਹੈ, ਇਹ ਬਹੁਤ ਹੀ ਅੱਛੀ ਗੱਲ ਹੈ ਤੇ ਇਹ ਬਹੁਤ ਹੀ ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ। ਜਿਸ ਤਰ੍ਹਾਂ ਕਿ ਮੈਡੀਕਲ 'ਚ ਵੀ ਇਹਨਾਂ ਨੇ ਬੜੇ ਬੜੇ ਕੈਂਪ ਲਵਾਏ ਨੇ, ਲੋਕਡਾਊਨ ਦੇ ਵਿੱਚ ਵੀ ਇਹਨਾਂ ਨੇ ਬਹੁਤ ਹੀ ਲੰਗਰ ਤੇ ਅੰਨਿਆਂ ਲੋਕਾਂ ਨੂੰ ਰ- ਸੁੱਕਾ ਰਾਸ਼ਨ ਵੀ ਵੰਡਿਆ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਇਸੇ ਤਰ੍ਹਾਂ ਹੀ ਇਹ ਤਰੱਕੀਆਂ ਕਰਦੇ ਰਹਿਣ। ਜੈ ਹਿੰਦ, ਜੈ ਭਾਰਤ।
ਜਿਵੇਂ ਕਿ ਸਮਾਜ ਸੇਵੀ ਸੰਸਥਾ Helpfull ਵੱਲੋਂ ਨੋ ਲਾਸ ਨੋ ਪ੍ਰੋਫਿਟ ਦੇ ਆਧਾਰ ਤੇ Neki Di Hatti ਨਾਮ ਨਾਲ ਕਿਰਾਣੇ ਦੀ ਦੁਕਾਨ ਦੀ ਅੱਜ ਓਪਨਿੰਗ ਕੀਤੀ ਗਈ ਹੈ ਅਤੇ ਇਸ ਮੌਕੇ ਤੇ ਦੀਪਕ ਗਰਗ, ਹੇਮੰਤ ਗਰਗ, ਡਾਕਟਰ ਕੇ ਕੇ ਅਰੋੜਾ, ਨਵੀਨ ਅਗਰਵਾਲ, ਰਾਜਕੁਮਾਰ ਸ਼ਾਹ ਜੀ, ਪ੍ਰਦੀਪ ਮੁੰਜਾਲ ਅਤੇ ਇਸ ਸੰਸਥਾ ਤੋਂ ਜੁੜੇ ਹੋਰ ਵੱਖ-ਵੱਖ ਸ਼ਖਸੀਅਤਾਂ ਵੀ ਮੌਜੂਦ ਸਨ। Ludhiana ਤੋਂ ਵਿਪਨ ਅਰੋੜਾ ਦੀ ਰਿਪੋਰਟ, S M Z News.